ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇਹ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਬਾਈ ਨੂੰ ਹੁੰਦਾ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼ਹੀ ਅੰਮ੍ਰਿਤਸਰ ਸਾਹਿਬ ਬਾਈ ਦਾ ਨਾਮ ਡਾਕਟਰ ਕੁਲਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੋ ਦੋ ਨਾ ਗਾਵਾਂ ਦੇ ਵਿੱਚ ਦਿਖਾਵਾਂਗੇ ਇੱਕ ਜਿਹੜੀ ਸਾਹਮਣੇ ਆ ਸਕਰੀਨ ਤੇ ਗਾਹ ਬਿਲਕੁਲ ਤਾਜੀ ਸਵੀ ਇਹਦੇ ਨਾਲ ਜਿਹੜੀ ਵਧੀਆ ਗੱਲ ਦੋਸਤੋ ਇਹ ਗੱਬੜਿਆਂ ਦੀ ਸੂਨ ਦੇ ਵਿੱਚ ਟਾਈਮ ਆ ਕਦਾਂ ਖੜਦੀ ਆ ਆਪਾਂ ਡਿਟੇਲਸ ਆ ਇਹਦੀ ਬਾਈਕ ਖਦੀਪ ਸਿੰਘ ਦੇ ਕੋਲੋਂ ਕੋਸ਼ਿਸ਼ ਕਰਾਉਣਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸਦੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸਦੀ ਕਰਕੇ ਪਸ਼ੂ ਖਰੀਦਦੇ ਤੋਂ ਪਾ ਕੇ ਬਾੜੇ ਵਿੱਚ ਕੋਈ ਲੰਬੜੀ ਗੱਲ ਨਾ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਬੈਲ ਬਟਨ ਵਾਲ ਤੇ ਸੈਲੈਕਟ ਕਰ ਦਿਓ ਵੀਡੀਓ ਐਂਡ ਤੱਕ ਜਰੂਰ ਦੇਖੋ ਆਪਾਂ ਬਾਈ ਨਾਲ ਗੱਲਬ اور وہ جی ٹھیک ہے ہاں جی ٹھیک تھا جی ایڈریس بول دیوئی اپ کی پنچ اسپال تحصیل ਬਲਵਗਾ ਡਿਸਟ੍ਰਿਕਟ ਅਮਰਸਰ ਆ ਜੀ ਠੀਕ ਹੈ ਜੀ ਫੋਨ ਨੰਬਰ ਦੋ ਨੰਬਰ 708 76 708 76 96492 ਠੀਕ ਹੈ ਜੀ ਹਾਂ ਜੀ ਨਾਮ ਕੀ ਡਾਇਰੈਕਟਰ ਕੁਲਦੀਪ ਸਿੰਘ ਕੁਲਦੀਪ ਸਿੰਘ ਹਾਂ ਜੀ ਗੁਰਦੁਆਰਾ ਸਾਹਿਬ ਦੇ ਲਾਗੇ ਹਾਂ ਗੁਰਦੁਆਰਾ ਸਾਹਿਬ ਦੇ ਲਾਗੇ ਬਿਲਕੁਲ ਠੀਕ ਹੈ ਜੀ ਬਵਾਰਦਾ ਕੰਮ ਕਰ ਦਿਓ ਨਹੀਂ ਬਵਾਰਦਾ ਨਹੀਂ ਸ਼ੌਂਕ ਨਹੀਂ ਆਪਣਾ ਵੇਚ ਦੋਤੀ ਵੀ ਸੀਦਾ ਵਿੱਚੋਂ ਕੋਈ ਕੋਈ ਆ ਕੇ ਕਦੀ ਸੇਲਿੰਗ ਕਰ ਹਾਂ ਜੀ ਹਾਂ ਜੀ ਠੀਕ ਹੈ ਜੀ ਜਿਦਣ ਸੂਆ ਇਕੱਠਾ ਹੋ ਗਿਆ ਸਾਰਾ ਠੀਕ ਹੈ ਜੀ ਹਾਂ ਜੀ ਅੱਛਾ ਡਾਕਟਰ ਸਾਹਿਬ ਦੋ ਗਾਵਾਂ ਜੇ ਇੱਕ ਗੱਬਣੇ ਤੇ ਇੱਕ ਸੂਈ ਹੈ ਨਾ ਜੀ ਹਾਂ ਜੀ ਜਿਹੜੀ ਗਾਂ ਸੂਈ ਆ ਪਹਿਲਾਂ ਇਹ ਤੋਂ ਸ਼ੁਰੂ ਕਰ ਲਈਏ ਡਿਟੇਲ ਦੱਸੀਏ ਵੀ ਇਹਨਾਂ ਨੂੰ ਕਿੰਨਾ ਸੁਆ ਸੀ ਇਹ ਦੂਜੇ ਸੁਵੇ ਸੂਇਆ ਜੀ ਕਿੰਨਾ ਟਾਈਮ ਹੋ ਗਈ ਸੂਈ ਸੂਈ ਨੂੰ ਤਿੰਨ ਚਾਰ ਦਿਨ ਹੀ ਹੋਇਆ ਜੀ ਠੀਕ ਹੈ ਜੀ ਕਿੰਨਾ ਕੋ ਬੋਲੋ ਚੋਂ ਡੀ 14 15 ਡੇਟ ਬੋਲ ਆ ਜਾਈ ਜਿਹੜਾ ਹੁਣ ਚੋਂ ਡੀ ਹਾਂ ਜੀ ਠੀਕ ਹੈ ਜੀ ਬੱਚਾ ਨਹੀਂ ਕਿ ਦਿੱਤਾ ਜੀ ਬੱਚਾ ਵਜਾਂ ਨੇ ਵਛਾ ਦਿੱਤਾ ਜੀ ਆਹ ਦੋਸਤੋ ਬੱਚਾ ਜ ਮਗਰ ਆਹ ਵਛਾ ਜੀ ਚੈੱਕ ਕਰ ਲੋ ਆ ਜੇ ਨਾਰੂਆ ਨਾਲ ਹੀ ਵਿਖਾ ਦੇਣਾ ਲੋ ਜੀ 14 15 ਲੀਟਰ ਜਿਹੜੀ ਆ ਸਟਾਰਟਿੰਗ ਕੀਤੀ ਆ ਆਰਡਰ ਕੁਆਲਿਟੀ ਕਰਵਾਈ ਨੇ ਬਹੁਤ ਸੁਣੀ ਚਾਰ ਕੀਤੀ ਐ ਕਿੰਨਾ ਕੁ ਬਾਈਜੀ ਚਵਾ ਦੂਗੀ ਉਹ ਇਹ ਬਾਈਪਲੱਸ ਚਲਾਊਗਾ ਜੀ ਬਾਈਪਲੱਸ ਹਾਂ ਜੀ ਤੋੜ ਕੇ ਦਿਖਾਈਏ ਬਾਈ ਜੀ ਲੋ ਦੋਸਤੋਂ ਗਾਂ ਦਾ ਕੱਦਗਾਠ ਚੈੱਕ ਕਰ ਲਓ ਬਰੀਡ ਪੂਰੀ ਚੈੱਕ ਕਰ ਲਓ ਆਰਡਰ ਕੁਆਲਿਟੀ ਤੁਹਾਨੂੰ ਖਾ ਰਣਾ ਥਣਾ ਥਣਾ ਦੀ ਸਪੇਸ ਜਿਹੜੀ ਆ ਆਪਦੇ ਚਾਰੇ ਥਣ ਨਿਕਲਣੇ ਲੱਗੇ ਗੈਪ ਦੇ ਵਿੱਚ ਕੋਈ ਫੋਟਸ਼ਾਂਗ ਨਾਲ ਮਾਰਨਿੰਗ ਟਾਈਮ ਦੋਸਤੋਂ ਸਵੇਰ ਦਾ 9:00 ਦਾ ਹੋਊਗਾ ਜੀ ਵੀਡੀਓ ਬਣਾਉਂਦਾ ਦੋ ਦੋ ਕਰੋ ਚੱਕ ਜੀ ਦਾ ਆਰਡਰ ਨਾ ਦੋਸਤਾਂ ਹਾਰਾ ਮਾਰ ਕੇ ਦੋਸਤਾਂ ਤੁਹਾਨੂੰ ਦਿਖਾਵਾਂਗੇ ਜਰੂਰ ਜੀ ਜੀ ਵੀਡੀਓ ਦੇ ਵਿੱਚ ਹੀ ਬਾਕੀ ਦੋਸਤੋਂ ਸਟੇਅਰ ਤੋਂ ਦਿਖਾਉਣਾ ਡ੍ਰੈਗ ਕਰੋ ਚੈੱਕ ਕਰਾਂ 22 ਪਲੱਸ ਦੀ ਉਮੀਦ ਕਰਦਾ ਵੀਰ ਬਾਕੀ ਜਿਹੜਾ ਕੋਈ ਵੀਰ ਭਰਾ ਖੜੂਗਾ ਫਿਰ ਕੇ ਸੇਵਾ ਤੇ ਡਿਪੈਂਡ ਕਰਦੀ ਹੈ ਗੱਲ ਜੀ ਜਿਹੋ ਜੀ ਸੇਵਾ ਕਰੋਗੇ ਕਰਮਣੀਆਂ ਦੋਦੇ ਇਹੋ ਜਿਹੇ ਚੁਆਣ ਦੀ ਆ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਜੀ ਦੇਖੋ ਜੀ 100 ਸੌ ਬੋਲ ਕੇ ਨਾ ਕਰਨਾ ਬੋਲੇ ਦਾ ਨਾਮ 85 90 ਹਾਂਜੀ 72 ਲਾਇਆ ਅਸੀਂ 72000 72000 ਹਾਂ 72000 ਠੀਕ ਹੈ ਜੋ ਤੁਹਾਨੂੰ ਹੈ ਕਿ ਇਸ ਕੋਈ ਮੌਕੇ ਵਿੱਚ ਥੋੜਾ ਬੜਾ ਮਾਨ ਲੜਾ ਕਰ ਦਿਆਂ ਠੀਕ ਹੈ ਜੀ ਹਾਂਜੀ ਦੋਸਤੋ ਡਿਮਾਂਡ ਹੈ ਵੈਸੇ ਇਹ ਬਾਈ ਕਹਿੰਦਾ ਭਾਈ ਭਾਵੇਂ 80 ਵੀ ਕਰ ਲਓ 85 ਕਰ ਲਓ 72000 ਰੁਪਏ ਜਿਹੜਾ ਹੋਊਗਾ ਮੌਕੇ ਦਾ ਜੀਦੇ ਵਿੱਚੋਂ ਆਇਆ ਗਿਆ ਦਾ ਤੁਹਾਡਾ ਮਾਨਤਾਣ ਸ਼ੋਰ ਸ਼ਪਾ ਜਿਹੜਾ ਮੌਕੇ ਤੇ ਜ਼ਰੂਰ ਹੋਗਾ ਜੀ ਮੁੱਲ ਫਿਕਸ ਨਹੀਂ ਹੁੰਦੇ ਵੀਡੀਓ 'ਲੇ ਇਹਦੇ ਨਾਲ ਇੱਕ ਗਾਂਵਾ ਜੀ ਗੱਪਣ ਸੋਤੀ ਆ ਜੀ ਕਿੰਨਾ ਟਾਈਮ ਖੜੀ ਰਹਿਦੀ ਰਸ ਉਸ ਹੁੰਦੇ ਵਿੱਚ ਇਹ 8 ਦਿਨ ਖੜਦੀ ਹੈ ਜੀ 8 ਦਿਨ ਖੜਦੀ ਇਹ ਸਵੇਰ ਕਰਨਾ ਸੁਣੀ ਜੀ ਇਹ ਵੀ ਦੂਜੀ ਸਵੇਰ ਜੀ ਠੀਕ ਹੈ ਜੀ ਇਹਨੂੰ ਕੱਢੀਏ ਵਾਰ ਜੀ ਤੋਰ ਕੇ ਦਿਖਾਈਏ ਕਰੋ ਜੀ ਲਓ ਜੀ ਦੋਸਤੋ ਇਹਦਾ ਵੀ ਗਾਂ ਦਾ ਕੱਦ ਕਰ ਕੇ ਕਰ ਲਓ ਅਜੇ ਜਿਹੜੀਆਂ ਵਲਟਾਂ ਲੰਪੀਆਂ ਹਵਾਨੇ ਦੇ ਵਿੱਚ ਤੁਹਾਨੂੰ ਬੁਖਾ ਦੇਣਾ ਬੈਕਸਾਈਡ ਤੋਂ ਕੋਈ ਕੱਟ ਆਲਾ ਮਾਣਾ ਠੀਕ ਹੈ ਜੀ ਬਹੁਤ ਦੋਸਤੋ ਇਹ ਜਿਹੜੀਆਂ ਵਲਟਾਂ ਲੰਪੀਆਂ ਦੇ ਰਾਜਸ਼ਨ ਫੀਡ ਚੱਲ ਰਹੀ ਐ ਨੂੰ ਠੀਕ ਹੈ ਜੀ ਹਾਂ ਜੀ ਹਾਲੋ ਦੋਸਤੋ ਕਰੋ ਜਗਵੀ ਰਾਜੀ ਆ ਪੂਰੀ ਵੇਖੋ ਜੀ 8 ਦਿਨ ਦਾ ਟਾਈਮ ਹੈ ਤੇ ਸੂਂਦ ਦੇ ਵਿੱਚ ਪਿਆ ਦੂਜਾ ਸੂਆ ਸੁਣੀਏ ਦਰਸਤ ਦੋ ਦਿਨਾਂ ਨੇ ਕਰਨਾ ਵੀ ਚੋਇਆ ਜੀ ਇਹ 30 ਪਲੱਸ ਆ ਜੀ 30 ਪਲੱਸ ਤੋਂ ਦੋ ਦਿਨਾਂ ਚੋਇਆ ਕਰਮਾਈ ਇਸ ਗੇਰੇ ਸਾਹ ਦੇ ਨਾਲੇ ਪਿਆਰੀ ਕਰਨ ਲਈਏ ਦੋਸਤੋ ਵੇਖੋ ਜੀ ਕਿ ਜੀ ਮਿਲਕ ਵੈਂ ਕਰ ਲੋ ਚ ਇੱਕ ਬਹੁਤ ਮੋਟੀ ਮਿਲਕ ਵੈਂ ਹਾਂਜੀ ਆਹ ਵੇਖੋ ਇਹ ਜੀ ਵੈਂ ਕਰ ਲਾਜੀ ਕਟ ਵਾਲਾ ਵਨ ਆ ਜੀ ਲਓ ਜੀ ਕਰੋ ਚੱਕ ਜੀ ਟਿੱਲਾ ਪੂਰੀਆਂ ਜੀ ਹਾਂਜੀ ਇੱਥੇ ਆਉਣਾ ਹੈ ਠੀਕ ਹੈ ਜੀ ਦੋਸਤੋ ਸੂਤ ਦਾ ਕਾਟਰ ਲੱਗਾ ਜੀ ਜਿਹੜਾ ਆਰਡਰ ਪਿਆਰ ਕਰਨਾ ਨੇ ਸੰਡੇ ਸਮੇਂ ਤੱਕ ਬਹੁਤ ਵੱਡਾ ਆਰਡਰ ਠੀਕ ਕਰ ਲੂਗੀ ਤੇ ਮੋਲੇ ਦਾ ਪਿਆਰਾ ਬਾਈ ਤੋਂ ਕੁਝ ਨਹੀਂ ਕਿੰਨਾ ਮੁੱਲ ਕਰਾਂਗਾ ਮੋਲੇ ਦਾ ਕਰ ਲਈਏ ਭੋਲੇ ਲੱਖ ਕਰ ਲਈਏ ਇੱਕ ਲੱਖ ਦਾ ਕਰ ਦਈਏ ਪਰ ਜੋ ਮੌਕੇ ਦਾ 90000 ਕਰਾਂਗੇ 90000 ਹਾਂਜੀ ਜਿਦੋਂ ਮਾਨਤਨ ਹੋ ਜਾਏਗਾ ਜੇ ਚੋ ਮਾਨਤਨ ਹੋ ਜਾਏਗਾ ਠੀਕ ਹੈ ਜੀ ਤੇ ਜੇ ਮਤਲਬ 8 ਦਿਨ ਬਾਅਦ ਵੇਖੀ ਸੁਣਨ ਤੋਂ ਬਾਅਦ ਤੇ ਫਿਰ ਇਹਦਾ ਸੁਣਦੇ ਟਾਈਮ ਤੇ ਜੋ ਮੁੱਲ ਹੋਵੇ ਇਹ ਉਹ ਸੁਣਦੇ ਸਨ ਉਹਦੇ ਹਿਸਾਬ ਨਾਲ ਹੋਊਗਾ ਉਹ ਵੱਖਰਾ ਮੁੱਲ ਹੋਊਗਾ ਇਹ ਮੁੱਲ ਗੱਬਣ ਗੱਬਣ ਦਾ ਹੈ ਗੱਬਰ ਗੱਬਣ ਦਾ 90000 ਹਾਂਜੀ ਟ੍ਰਾਂਜੈਕਸ਼ਨ ਫੀਟ ਚੱਲਣਗੇ ਇਹਨੂੰ ਠੀਕ ਹੈ ਜੀ ਹਾਂਜੀ ਦੋਸਤੋ ਬਾਈ ਨੇ ਕਿਹਾ ਤਾਂ ਵੀ 90000 ਰੁਪਿਆ ਦਾ ਦੋ ਚਾਰ ਗੰਦਾ ਜਿਹੜਾ ਹੋਊਗਾ ਮੁੱਲ ਜਿਹੜਾ ਜਿਵੇਂ ਤੇ ਸੁਣਨ ਤੋਂ ਪਹਿਲਾਂ ਪਹਿਲਾਂ ਦਾ ਜੇ ਇਸ ਵਾਰ ਇਹ ਤਾਂ ਬੋਲ ਦੋਸਤ ਹੋਊਗਾ ਉਹ ਸੁੰਦੇ ਹਿਸਾਬ ਨਾਲ ਦੁੱਦੇ ਹਿਸਾਬ ਨਾਲ ਤਾਂ ਬੋਲ ਵੱਖਰਾ ਹੋਊਗਾ ਜੀ ਬਾਕੀ ਦੋ ਨਾ ਗਿਆ ਦੋਵੇਂ ਨਾਲ ਤੁਹਾਨੂੰ ਦਿਖਾਤੇ ਇਹ ਗਾਂ ਦੀਆਂ ਪਤਾਰਾ 100 ਸਾਬ ਮਾਰਦੀ ਮੜੀ ਬਚਾਵਾ ਕੇ ਦੋਸਤੋ ਪਤਾਰਾ ਤੁਹਾਨੂੰ ਮਾਰ ਕੇ ਗਾਂ ਦਿਖਾ ਦਿੰਦੇ ਚੈੱਕ ਕਰਾ ਲੈਂਦੇ ਅਜੇ ਪਾਣੀ ਪਾਈ ਮਾਰ ਰਿਹਾ ਹਾਂ ਕੋ ਚੈੱਕ ਕਰ ਰੋ ਬਚਾ ਬਿਲਕੁਲ ਚੰਗੜਿਆ ਬੁੱਧ ਰਿਹਾ ਲੋ ਵੀਰੋ ਤੁਸੀਂ ਤਾਂ ਜਾਂ ਜਾਈਆਂ ਮਾਰਦੇ ਕਰਕੇ ਇਸ ਕਰਕੇ ਬਾਈ ਕਹਿੰਦਾ ਵੀ ਆਪਾਂ ਨੂੰ ਸਮਾ ਕੇ ਗਾਣ ਤੋਂ ਫਿਰ ਬੱਚੇ ਨੂੰ ਜਿਹੜਾ ਦੁੱਧ ਹੈ ਬੋਤਲ ਦੇ ਵਿੱਚ ਪਿਆਲੀ ਦਾ ਜੀ ਤਾਂ ਅੰਗਰ 240 ਸੇ ਬਰਾਬਰ ਆਉਂਦੀ ਨਾ ਮੈਂ ਨਾ ਮੱਛੀ ਮੋਟਰ ਹੈ ਜੀ ਪੋਲੀਆਂ ਧਾਰਾਂ ਜੀ ਠੀਕ ਹੈ ਜੀ ਮੋਟੀ ਮੋਟੀ ਧਾਰਾਂ ਗਾਵਾਂ ਦੇ ਉੱਤੋਂ ਦੋਵੇਂ ਬਹੁਤ ਸੋਹਣੀਆਂ ਚੰਗੀ ਬੀੜ ਵਾਲੀਆਂ ਚੰਗੇ ਦੁੱਧ ਵਾਲੀਆਂ ਨਹੀਂ ਚੰਗੇ ਦੁੱਧ ਵਾਲੀ ਰੱਖਦੇ ਆ ਬਸ ਆ ਵੀ ਸਾਡੇ ਕੋਲ 35 ਪਲੱਸ ਆ ਠੀਕ ਹੈ ਜੀ ਇਹ ਵੀ ਗੱਬਣੇ ਹੀ ਰੱਖਦੇ ਆ ਹਾਂ ਜੀ ਗੱਬਣੇ ਵੀ ਆ ਟੋਕੜ ਗੱਬਣੇ ਆ ਅੱਛਾ ਟੋਕੜ ਗੱਬਣੇ ਇਹ ਨਹੀਂ ਸੇਲ ਕਰ ਨਹੀਂ ਇਹ ਰੱਖੀ ਹੈ ਜੀ ਆਪਣੇ ਠੀਕ ਹੈ ਸ਼ੌਂਕੀਆ ਦੌਰ ਤੇ ਸਾਰੀ ਹੁਣ ਸੂਆ ਇਕੱਠਾ ਹੋ ਗਿਆ ਨਾ ਠੀਕ ਹੈ ਦੋਸਤੋ ਆਪ ਖਾਣਾ ਵੀ ਕਰੋ ਕੁਆਲਿਟੀ ਚੈੱਕ ਕਰਕੇ ਸਮਾਂ ਆ ਕੇ ਗਾਂ ਦਾ ਖਾਣਾ ਦੇਖੋ ਜੀ ਇਹਦਾ ਮੁੱਲ ਹੈਗਾ ਜੀ ਦੋਸਤੋ 72000 ਰੁਪਏ ਲੈਂਡ ਜਿਹਦੇ ਵਿੱਚ ਤੁਹਾਨੂੰ ਮਾਨ ਦਾ ਸਭ ਤੋਂ ਵੱਡਾ ਹੋਵੇ। ਲੰਮੀ ਚੱਕਰ ਉਹ ਬਾਟੀ ਖਾਲੀ ਠੀਕ ਹੈ। ਬਸ ਆਹ ਗੋਦਮ ਸੁਣਾ ਨਹੀਂ ਬਾਰੇ ਕਰ। ਲਓ ਜੀ ਦੋਸਤੋ ਚੈੱਕ ਕਰ ਲੋ ਭਰਾ ਅਗਲੇ ਦਿਨ ਹੋਣਾਗੇ ਭਰਾ ਦੇਖੋ ਚਾਹੀਦੀ। ਕੋਈ ਮਗਰ ਨਹੀਂ ਮਾਰਦੇ। ਦਿਲ ਚੈੱਕ ਕਰ ਲੇਗੀ ਭਰਾ ਠੀਕ ਹੈ ਜੀ ਦੋ ਨਗ ਦੋਸਤੋ ਦਿਖਾਇਆ ਇੱਕ ਗਾਂ ਬਿਲਕੁਲ ਤਾਜੀ ਸੂਈ ਹੈ ਧਾਰਾ ਤੋਂ ਚਾਰੇ ਘਾਣੇ ਤੋਂ ਮਾਰ ਕੇ ਦਿਖਾਤੀਆਂ ਇਹ ਕੇਰੀ ਦੀ ਗਾਂ ਦੋਸਤੋ ਗੱਬਣਿਆ ਗੱਬਣ ਪਸ਼ੂ ਸੁਣਾ ਦੀ ਟਿੱਪਕੇ ਪਾਸ ਕਰਕੇ ਤਸੱਲੀ ਆਪਣੀ ਜਰੂਰ ਕਰ ਲਓ ਠੰਡੀ ਸੀਲ ਹੈ ਜੀ ਪੂਰੀ ਇਹ ਵੀ ਲਓ ਸੂਏ ਥਾਰੇ ਪਹੁੰਚੂ ਦੋਤੋ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਹੱਕ ਵੰਦਾ ਤਸੱਲੀ ਆਪਣੀ ਜਰੂਰ ਕਰਿਆ ਕਰੋ ਐਡਰੈਸ ਬਾਈ ਦਾ ਫੇਰ ਫੇਰ ਬੋਲ ਦੇਣਾ ਪਿੰਡ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ ਨਾਮ ਉਹ ਬਾਈਓ ਦਾ ਕੁਲਦੀਪ ਸਿੰਘ ਦਾ ਫੋਨ ਨੰਬਰ ਬਾਈ ਜੀ ਆਪਣਾ ਕਰੀ ਫੇਵਰਟ 78 76 96 492 ਠੀਕ ਹੈ ਜੀ ਦੋਵੇਂ ਮਤਲਬ ਇਨੇ ਵੰਗਾ ਵਾਂਗੇ ਦੋਈਆਂ ਠੀਕ ਹੈ ਜੀ ਭਾਵੇਂ ਜਨਾਨੀਆਂ ਚਾਹਣ ਭਾਵੇਂ ਬੰਦਾ ਚਾਹੇ ਠੀਕ ਹੈ ਜੀ ਭਾਵੇਂ ਮਸ਼ੀਨਾਂ ਚਾਹੋ ਠੀਕ ਹੈ ਜੀ ਮਸ਼ੀਨ ਦੇ ਚਾਹੀਏ ਹਾਂ ਮਸ਼ੀਨ ਦੇ ਚਾਹੀਏ ਠੀਕ ਠੀਕ ਧੰਨਵਾਦ ਉਸਤਰਾ ਗਰੀਏ ਦੇਖਣ ਵਾਸਤੇ